ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰਿਓ, ਤੁਹਾਡੇ ਨਾਲ ਨਾ ਇੱਕ ਵੀਡੀਓ ਸ਼ੇਅਰ ਕੀਤੀ ਸੀਗੀ। ਸਤਿਗੁਰ ਦੀ ਅਪਾਰ ਕਿਰਪਾ ਦੇ ਨਾਲ ਸੇਵਾ ਥੋੜੀ ਮੰਗਨ ਬਹੁਤਾ। ਉਹ ਜਦੋਂ ਅਸੀਂ ਇੱਕ ਕਲਿੱਪ ਤਿਆਰ ਕਰ ਰਹੇ ਸੀ ਨਾ, ਉਹਦੇ ਵਿੱਚ ਮੈਂ ਦੁਕਾਨਦਾਰ ਤੋਂ ਵਸਤੂ ਲੈਣ ਗਿਆ ਸੀਗਾ, ਸੌਦਾ। ਉਹ ਜਿਹੜਾ ਸੌਦਾ ਸੀ ਉਹ ਮਹਿੰਗਾ ਸੀਗਾ ਤੇ ਪੈਸੇ ਘੱਟ ਸੀਗੇ। ਹੁਣ ਮੈਂ ਉਹਨਾਂ ਨੂੰ ਕਿਹਾ ਵੀ ਜਿਹੜੀ ਉਹ ਵਸਤੂ ਆ ਉਹ ਤੁਸੀਂ ਮੈਨੂੰ ਦੇ ਦਿਓ ਤੇ ਮੇਰੇ ਕੋਲੋਂ ਪੈਸੇ ਲੈ ਲਓ। ਹੁਣ ਪੈਸੇ ਜ਼ਿਆਦਾ ਹੋਣ ਕਰਕੇ ਉਹ ਮੈਨੂੰ ਵਸਤੂ ਨਹੀਂ ਸੀ ਦੇ ਰਹੇ, ਸਮਾਨ ਨਹੀਂ ਸੀ ਦੇ ਰਹੇ, ਤੇ ਘੱਟ ਪੈਸਿਆਂ ਕਰਕੇ ਉਹ ਜਿਹੜੀ ਆ ਮੇਰੇ ਕੋਲੋਂ ਪੈਸੇ ਘੱਟ ਲੈ ਨਹੀਂ ਸੀ ਰਹੇ। ਫਿਰ ਸਾਡੀ ਤੇ ਉਹਨਾਂ ਦੀ ਆਪਸ ਵਿੱਚ ਜਿਹੜੀ ਆ ਉਹ ਬਣੀ ਨਹੀਂ। ਫਿਰ ਮੈਂ ਕਿਤੇ ਨਾ ਉਹਨਾਂ ਨੂੰ ਇਹ ਕਹਿ ਦਿੱਤਾ ਬਈ ਠੀਕ ਆ ਵੀ ਅੱਜ ਤੇ ਬਾਅਦ ਫਿਰ ਮੈਂ ਤੁਹਾਡੀ ਦੁਕਾਨ ਤੇ ਨਹੀਂ ਆਉਂਦਾ। ਉਹ ਨਾ ਜਿਹੜੀ ਕਲਿੱਪ ਸੀਗੀ ਉਹ ਜਦੋਂ ਅਸੀਂ ਰੀਲ ਪਾਤੀ YouTube ਦੇ ਉੱਤੇ, ਉਹ ਫਿਰ ਕਿਤੇ ਨਾ ਕਿਤੇ ਉਹਨਾਂ ਦੇ ਪਰਿਵਾਰ ਦੇ ਵਿੱਚ, ਕਿਉਂਕਿ ਉਹ ਸਾਡੇ ਪਿੰਡ ਦੀ ਉਹ ਦੁਕਾਨ ਸੀਗੀ ਜਿੱਥੋਂ ਅਸੀਂ ਸਮਾਨ ਲੈਣ ਆਏ ਹਾਂ, ਉਹਨਾਂ ਦੇ ਪਰਿਵਾਰ ਦੇ ਵਿੱਚ ਨਾ ਇੱਕ ਬੱਚੀ ਸੀਗੀ, ਉਹਦਾ ਨਾਮ ਹੈਗਾ ਹਰਗੁਣ। ਇਹ ਬੈਠੀ ਆ ਹਰਗੁਣ। ਹਰਗੁਣ ਉਰੇ ਆ ਪੁੱਤਰ। ਇਹਦਾ ਨਾਮ ਹਰਗੁਣ ਹੈ ਤੇ ਅੱਜ ਇਹਨੇ ਦਮਾਲਾ ਬੰਨ੍ਹ ਲਿਆ। ਵੈਸੇ ਇਹ ਬੱਚੀ ਨਾ ਸਾਡੇ ਇੱਥੇ ਗੁਰਮਤਿ ਦੀਆਂ ਕਲਾਸਾਂ ਚੱਲਦੀਆਂ ਨੇ ਤੇ ਵੈਸੇ ਵੀ ਇੱਥੇ ਬੱਚੇ ਜਿਹੜਾ ਗੁਰਮੰਤਰ ਉਹ ਦ੍ਰਿੜ ਕਰਦੇ ਨੇ, ਔਰ ਕਿਤੇ ਨਾ ਕਿਤੇ ਜਦੋਂ ਪ੍ਰੋਗਰਾਮ ਹੁੰਦੇ ਨੇ ਗੁਰੂ ਸਾਹਿਬਾਨ ਜੀਆਂ ਦੇ ਜਾਂ ਭਗਤਾਂ ਦੇ, ਉੱਥੇ ਵੀ ਇਹ ਬੱਚੇ ਪਰਫਾਰਮੈਂਸ ਕਰਦੇ ਨੇ। ਹੁਣ ਉਹ ਕਲਿੱਪ ਨਾ ਇਹਨੇ ਦੇਖ ਲਈ, ਇਹਦੇ ਵਿੱਚੋਂ ਕੀ ਦੇਖਿਆ ਇਹਨੇ ਵੀ ਜਿਵੇਂ ਹੁਣ ਸਾਨੂੰ ਇਹਨੇ, ਇਹ ਬੱਚੇ ਨਾ ਇੱਕ ਦੂਜੇ ਨੂੰ ਵਾਹਿਗੁਰੂ ਕਹਿ ਕੇ ਬੁਲਾਉਂਦੇ ਨੇ, ਇਹ ਮੈਨੂੰ ਕੁਝ ਨਹੀਂ ਕਹਿੰਦੇ, ਵਾਹਿਗੁਰੂ ਕਹਿੰਦੇ ਨੇ। ਹੋਰ ਵੀ ਕਾਫੀ ਬੱਚੇ ਨੇ ਜਿਹੜੇ ਉਹ ਵਾਹਿਗੁਰੂ ਕਹਿ ਕੇ ਬੁਲਾਉਂਦੇ ਨੇ, ਚਾਹੇ ਉਹ ਬਜ਼ੁਰਗ ਨੇ, ਚਾਹੇ ਉਹ ਜਵਾਨ ਨੇ, ਚਾਹੇ ਉਹ ਬੱਚੇ ਨੇ। ਅਸੀਂ ਇੱਥੇ ਕਿਸੇ ਦਾ ਬਹੁਤਾ ਨਾਮ ਨਹੀਂ ਲੈਂਦੇ, ਅਸੀਂ ਇੱਕ ਦੂਜੇ ਨੂੰ ਵਾਹਿਗੁਰੂ ਕਹਿ ਕੇ ਬੁਲਾਈ ਜਾਂਦੇ, ਕਿਉਂਕਿ ਇਹ ਬੱਚੇ ਨਾ ਸਾਰੇ ਗੁਰਮੰਤਰ ਦ੍ਰਿੜ ਕਰਦੇ ਨੇ। ਹੁਣ ਮੰਨ ਕੇ ਚੱਲੋ ਵੀ ਜੇ ਕਿਤੇ ਅਸੀਂ ਜਾਂਦੇ ਆਉਂਦੇ ਵੀ ਆ ਜਾਂ ਮਹਾਰਾਜ ਦਾ ਸਰੂਪ ਲੈ ਕੇ ਆਉਂਦੇ ਹਾਂ, ਬੱਚੇ ਨਾ ਹੱਥ ਜੋੜ ਕੇ ਖੜ ਜਾਂਦੇ ਨੇ, ਕਹਿੰਦੇ ਨੇ ਵਾਹਿਗੁਰੂ ਆ ਗਿਆ। ਹੁਣ ਇੱਥੇ ਅਸੀਂ ਇੱਕ ਦੂਜੇ ਨੂੰ ਵਾਹਿਗੁਰੂ ਕਹੀ ਜਾਂਦੇ ਹਾਂ। ਹੁਣ ਇਹਨੇ ਜਦੋਂ ਉਹ ਕਲਿੱਪ ਨੂੰ ਦੇਖਿਆ ਨਾ, ਕਿਉਂਕਿ ਜਿਨ੍ਹਾਂ ਤੋਂ ਮੈਂ ਸੌਦਾ ਲੈ ਰਿਹਾ ਉਹ ਇਹਨਾਂ ਦੇ ਦਾਦਾ ਨੇ, ਦਾਦਾ ਜੀ ਲੱਗਦੇ ਨੇ, ਇਹ ਉਹਨਾਂ ਦੀ ਬੱਚੀ ਹੈ ਤੇ ਇਹ ਇਹਨਾਂ ਦੇ ਡੈਡੀ ਬੈਠੇ ਨੇ ਨਾਲ, ਤੇ ਇਹ ਇਹਨਾਂ ਦੀ ਮੰਮੀ ਬੈਠੀ ਹੈ ਤੇ ਇੱਧਰ ਇਹਨਾਂ ਦੀ ਦਾਦੀ ਬੈਠੀ ਹੈ, ਇਹ ਦਾਦੀ ਨੇ। ਹੁਣ ਜਦੋਂ ਇਹਨੇ ਕਲਿੱਪ ਦੇਖੀ ਆ ਨਾ, ਇਹ ਆਪਣੀ ਦਾਦੀ ਨੂੰ ਜੋ ਇਹਨੇ ਕਿਹਾ, ਕਿਉਂਕਿ ਇਹ ਗੱਲ ਹੱਡ ਬੀਤੀ ਵੀ ਹੈ ਤੇ ਹਕੀਕਤ ਹੈ ਵੀ ਜਿੰਨੀਆਂ ਵੀ ਆਪਾਂ ਹੁਣ ਤੱਕ ਜਿਹੜੀਆਂ ਰੀਲਾਂ ਬਣਾਉਂਦੇ ਆ ਨਾ, ਇਹ ਤਕਰੀਬਨ ਸਾਰੀਆਂ ਗੁਰਮੁਖ ਪਿਆਰਿਓ ਸੱਚੀਆਂ ਹੀ ਹੈ, ਕਿਉਂਕਿ ਗੁਰਬਾਣੀ ਸੱਚੀ ਹੈ, ਗੁਰਬਾਣੀ ਪਵਿੱਤਰ ਹੈ, ਇਹਦੇ ਵਿੱਚ ਇੱਕ ਵੀ ਰੀਲ ਝੂਠ ਨਹੀਂ ਹੈ। ਪਰ ਆਹ ਹੁਣ ਅੱਖੀਂ ਦੇਖੀ ਵੀ ਹੈ ਤੇ ਹੱਡ ਬੀਤੀ ਵੀ ਹੈ। ਹੁਣ ਜਦੋਂ ਇਹਨੇ ਬੱਚੀ ਨੇ ਉਹ ਕਲਿੱਪ ਦੇਖੀ, ਇਹਨੇ ਆਪਣੀ ਦਾਦੀ ਨੂੰ ਕੀ ਕਿਹਾ ਜਾ ਕੇ, ਇਹਨਾਂ ਦੀ ਦਾਦੀ ਦੇ ਜ਼ੁਬਾਨ ਨੂੰ ਹੀ ਸੁਣੋ ਵੀ ਇਹਨਾਂ ਨੇ ਦਾਦੀ ਨੂੰ ਜਾ ਕੇ ਕੀ ਕਿਹਾ। ਤੁਹਾਨੂੰ ਵਾਹਿਗੁਰੂ ਕੀ ਕਹਿਣ ਲੱਗੀ ਹੈ?
ਇਹਨਾਂ ਜਿਵੇਂ ਆਪਣੇ ਵੱਲੋਂ ਨਾ ਨੇ ਰਿਐਲਿਟੀ ਵਿੱਚ ਇਹਨੂੰ ਹੋ ਗਿਆ ਵੀ ਵਾਕਈ ਵਾਹਿਗੁਰੂ ਨੇ ਸਾਡੇ ਕੋਲ ਨਹੀਂ ਆਉਣਾ, ਵਾਹਿਗੁਰੂ ਸਾਡੇ ਕੋਲ ਨਹੀਂ ਆਉਣਗੇ, ਇਹ ਨਾ ਉਹਨੂੰ ਸੀਰੀਅਸਲੀ ਲੈ ਗਏ।
ਹਾਂਜੀ ਹਾਂਜੀ ਹਾਂ
ਤਾਂ ਫਿਰ ਮੈਨੂੰ ਲੱਗਿਆ ਵੀ ਇਹ ਡੂੰਘਾਈ 'ਚ ਇਹਨੂੰ ਵਾਕਈ ਹੋ ਗਿਆ ਵੀ ਵਾਹਿਗੁਰੂ।
ਹਾਂ
ਫਿਰ ਅਸੀਂ ਕਿਹਾ ਵੀ ਨਹੀਂ, ਇੱਦਾਂ ਨਹੀਂ, ਵੀ ਆਪਣੇ ਕੋਲ ਆਉਣਗੇ ਉਹ।
ਹਾਂਜੀ। ਹੁਣ ਜਿਵੇਂ ਇਹਨਾਂ ਨੇ ਰੀਲ ਦੇਖੀ, ਇਹਨਾਂ ਨੇ ਦੱਸਿਆ ਵੀ ਜਦੋਂ ਦੇਖਿਆ ਵੀ ਮੈਂ ਨਾਰਾਜ਼ ਹੋ ਕੇ ਚੱਲਿਆ ਵੀ ਅੱਜ ਤੇ ਬਾਅਦ ਮੈਂ ਤੁਹਾਡੀ ਦੁਕਾਨ ਤੇ ਪੈਰ ਨਹੀਂ ਪਾਉਂਦਾ, ਇਹ ਨਾ ਉਹ ਚੀਜ਼ ਨੂੰ ਦਿਲ ਤੇ ਲਾ ਗਈ। ਇੱਕ ਚੀਜ਼ ਗੁਰਮੁਖ ਪਿਆਰਿਓ, ਮੈਂ ਜਿੰਨੇ ਵੀ ਯੂਟਿਊਬਰ ਨੇ ਜਾਂ ਜਿੰਨੇ ਵੀ ਰੀਲਾਂ ਪਾਉਂਦੇ ਨੇ, ਮੈਂ ਬੇਨਤੀ ਕਰਦਾ ਵੀ ਅੱਜ ਅਸੀਂ ਬੱਚਿਆਂ ਨੂੰ ਬੱਚੇ ਨਾ ਸਮਝੀਏ। ਜਿਵੇਂ ਆਪਾਂ ਕਹਿ ਦਿੰਦੇ ਵੀ ਜੋ ਵੀ ਪਾਉਣਾ ਗੰਦਮੰਦ ਅਸੀਂ ਪਾ ਦਿਓ ਬਸ, ਕਿਹੜਾ ਕਿਸੇ ਨੇ ਦੇਖਣਾ। ਇਹਦੀ ਭਾਵੇਂ ਉਮਰ ਛੋਟੀ ਹੈ, ਪਰ ਇਹਨੇ ਗੁਣ ਸਾਨੂੰ ਅੱਜ ਬਹੁਤ ਵੱਡਾ ਦਿਆ। ਆ ਆ ਜਿਹੜੀ ਅੱਜ ਦੀ ਰੀਲ ਆ ਨਾ, ਇਹ ਸਾਰੀ ਇਹਨੂੰ ਸਮਰਪਿਤ ਹੈ। ਜਦੋਂ ਇਹਨਾਂ ਨੇ ਸਾਨੂੰ ਦੱਸਿਆ ਸੀ, ਕਮਾਲ ਹੋ ਗਈ ਵੀ ਇੰਨੀ ਮਤਲਬ ਪਿਆਰੀ ਗੱਲ, ਐਡੇ ਰਾਜ ਦੀ ਗੱਲ, ਇੰਨੀ ਡੂੰਘਾਈ ਵਾਲੀ ਗੱਲ ਬੱਚਾ ਕੈਚ ਕਰ ਸਕਦਾ। ਜਦੋਂ ਵੀ ਅਸੀਂ ਕੋਈ ਰੀਲ ਪਾਉਣੀ ਆ ਨਾ ਗੁਰਮੁਖ ਪਿਆਰਿਓ, ਉਹਨੂੰ ਦੇਖ ਕੇ, ਵਿਚਾਰ ਕੇ, ਸੋਚ ਕੇ ਪਾਓ, ਕਿਉਂਕਿ ਅੱਜ ਕੱਲ੍ਹ ਬੱਚੇ ਬੱਚੇ ਨਹੀਂ ਰਹੇ, ਬੱਚੇ ਸਿਆਣੇ ਹੋ ਗਏ। ਹੁਣ ਜਦੋਂ ਮੈਂ ਇਹਨਾਂ ਨੂੰ ਕਿਹਾ ਵੀ ਮੈਂ ਤੁਹਾਡੀ ਦੁਕਾਨ ਤੇ ਪੈਰ ਨਹੀਂ ਪਾਉਂਦਾ, ਇਹਨੂੰ ਨਾਰਾਜ਼ ਹੋ ਗਈ, ਇਹਨੂੰ ਅਫਸੋਸ ਹੋ ਗਿਆ, ਇਹਨੂੰ ਮਤਲਬ ਉਸ ਚੀਜ਼ ਦਾ ਸਦਮਾ ਜਿਹਨੂੰ ਕਹਿ ਦਈਏ ਨਾ, ਉਹ ਲੱਗ ਗਿਆ ਵੀ ਕੀ ਗੱਲ ਵਾਹਿਗੁਰੂ ਸਾਡੇ ਕੋਲੋਂ ਰੁੱਸ ਕੇ ਚਲੇ ਗਏ ਵੀ ਉਹਨਾਂ ਨੇ ਸਾਡੀ ਦੁਕਾਨ ਤੇ ਨਹੀਂ ਆਉਣਾ। ਆਪਣੀ ਦਾਦੀ ਨੂੰ ਕਹਿੰਦੀ ਵੀ ਦਾਦੀ ਵੀ ਵਾਹਿਗੁਰੂ ਰੁੱਸ ਕੇ ਚਲੇ ਗਏ, ਅੱਜ ਤੇ ਬਾਅਦ ਸਾਡੀ ਦੁਕਾਨ ਤੇ ਨਹੀਂ ਆਉਣਗੇ। ਦੇਖੋ ਕਿੱਡੀ ਬੜੀ ਹੈ ਬੱਚੀ ਨੇ ਨਾ ਉਹ ਗੱਲ ਜਿਹੜੀ ਹੈ ਮਾਈਂਡ 'ਚ ਆਪਣੇ 'ਚ ਬਿਠਾ ਲਈ। ਹੁਣ ਉਹਦਾ ਕਾਰਨ ਕੀ ਹੋਇਆ? ਹੁਣ ਜਿਸ ਤਰ੍ਹਾਂ ਅਸੀਂ ਕੋਈ ਪ੍ਰੋਗਰਾਮ ਮਨਾਉਂਦੇ ਹਾਂ ਨਾ ਤੇ ਗੁਰੂ ਸਾਹਿਬਾਂ ਦੇ ਗੁਰਪੁਰਬ ਮਨਾਉਂਦੇ ਹਾਂ, ਕੋਈ ਵੀ ਅਸੀਂ ਮਨਾਉਂਦੇ ਹਾਂ, ਇਹਨਾਂ ਨੂੰ ਬੱਚਿਆਂ ਨੂੰ ਨਾ ਇੱਕ ਇੱਥੇ ਅਸੀਂ ਮਤਲਬ ਇਹ ਰੱਖਿਆ ਹੋਇਆ ਸੀਗਾ ਵੀ ਜਿਹੜਾ ਬੱਚਾ ਸਵੇਰੇ ਅੰਮ੍ਰਿਤ ਵੇਲੇ ਗੁਰੂ ਘਰ ਆ ਕੇ ਸਿਮਰਨ ਕਰੂਗਾ, ਉਹਨੂੰ ਪੰਜ ਟੌਫੀਆਂ ਮਿਲਣੀਆਂ ਨੇ। ਸੱਚ ਜਾਣਿਓ ਗੁਰਮੁਖ ਪਿਆਰਿਓ, ਉੱਥੇ ਬੱਚੇ ਸਵੇਰੇ ਉੱਠਦੀ ਸਾਰ ਗੁਰਦੁਆਰੇ ਚਲੇ ਜਾਂਦੇ ਸੀ ਸਿਮਰਨ ਕਰਨ ਵਾਸਤੇ। ਹੁਣ ਜਦੋਂ ਇਹ ਬੱਚੇ ਕਿਤੇ ਪਰਫੋਰਮੈਂਸ ਕਰਦੇ ਨੇ ਜਾਂ ਗੁਰੂ ਸਾਹਿਬਾਂ ਦਾ ਕੋਈ ਇਹ ਜਿਵੇਂ ਕਵਿਸਰੀ ਕਰਦੇ ਨੇ ਜਾਂ ਕਵਿਤਾ ਗਾਉਂਦੇ ਨੇ ਜਾਂ ਜੇ ਇਹਨਾਂ ਨੂੰ ਮੂਲ ਮੰਤਰ ਸਿਖਾਇਆ ਜਾਂ ਗੁਰ ਮੰਤਰ ਇਹ ਸੰਗਤਾਂ ਨੂੰ ਜਪਾਉਂਦੇ ਨੇ, ਫਿਰ ਇਹਨਾਂ ਨੂੰ ਨਾ ਸਤਿਗੁਰੂ ਦੇ ਦਿੱਤੇ ਹੋਏ ਖਜ਼ਾਨਿਆਂ ਚੋਂ ਹੀ, ਭੰਡਾਰਿਆਂ ਦੇ ਵਿੱਚੋਂ ਕੋਈ ਨਾ ਕੋਈ ਬੱਚਿਆਂ ਨੂੰ ਜਿਹੜੇ ਨੇ ਨਾ ਉਹ ਗਿਫਟ ਦਿੱਤੇ ਜਾਂਦੇ ਨੇ। ਉਹ ਇਸ ਕਰਕੇ ਦਿੱਤੇ ਜਾਂਦੇ ਨੇ ਵੀ ਬੱਚਿਆਂ ਦੇ ਅੰਦਰ ਜਿਹੜਾ ਉਤਸ਼ਾਹ ਪੈਦਾ ਹੋਵੇ ਹੋਰ ਅੱਗੇ ਨੂੰ।
ਹੁਣ ਜਦੋਂ ਇਹਨੂੰ ਇਹ ਲੱਗਿਆ ਵੀ ਇਹ ਸਾਰੀਆਂ ਚੀਜ਼ਾਂ ਤਾਂ ਜਿਵੇਂ ਖਾਣ ਵਾਸਤੇ ਟੌਫੀਆਂ ਹੋ ਗਈਆਂ, ਚਾਕਲੇਟਾਂ ਹੋ ਗਈਆਂ, ਗਿਫਟ ਹੋ ਗਿਆ, ਵੀ ਆਹ ਵਾਹਿਗੁਰੂ ਦਿੰਦਾ ਮੈਨੂੰ, ਵੀ ਭਾਵ ਮੈਂ ਮਤਲਬ ਗੁੱਸੇ ਹੋਇਆ ਨਾ, ਵੀ ਜਿਹੜੀਆਂ ਸਾਡੀਆਂ ਮੰਗਾਂ ਪੂਰੀਆਂ ਕਰਦੇ ਨੇ। ਹੁਣ ਜਿਵੇਂ ਘਰ 'ਚ ਕਹਿ ਨਹੀਂ ਦਿੰਦੇ ਵੀ ਵਾਹਿਗੁਰੂ ਤੂੰ ਆਹ ਸਾਡੇ ਫਲਾਣਾ ਕੰਮ ਕਰ ਦੇ ਢਿਮਕਾ, ਇਹਨੂੰ ਇਹ ਲੱਗਿਆ ਵੀ ਆਹ ਸਾਰੇ ਕੰਮ ਸਾਡੇ ਆਹ ਵਾਹਿਗੁਰੂ ਕਰਦਾ। ਇਹਦੇ ਮਨ ਦਾ ਇਹ ਭੁਲੇਖਾ ਸੀਗਾ। ਹੁਣ ਜਦੋਂ ਮੈਂ ਇਹਨੂੰ ਕਿਹਾ, ਇਹਨੂੰ ਸੋਚ ਲੱਗ ਗਈ, ਇਹਨੂੰ ਫਿਕਰ ਲੱਗ ਗਿਆ ਵੀ ਮਤਲਬ ਇਹ ਵਾਹਿਗੁਰੂ ਜੇ ਸਾਡੇ ਕੋਲੋਂ ਰੁੱਸ ਗਏ ਵੀ ਇਹ ਤਾਂ ਕਦੇ ਸਾਡੀ ਦੁਕਾਨ ਤੇ ਨਹੀਂ ਆਉਣਗੇ। ਸੋ ਅੱਜ ਅਸੀਂ ਇਹਨੂੰ ਸਪੈਸ਼ਲ ਇਹਦੇ ਘਰ ਮਿਲਣ ਵਾਸਤੇ ਆਏ ਹਾਂ, ਔਰ ਜੋ ਇਹਦੇ ਮਨ ਦੇ ਵਿੱਚ ਵਿਚਾਰ, ਕਿਉਂਕਿ ਵਿਚਾਰਾਂ ਦਾ ਖੇਡ ਹੈ, ਜੇ ਇਹਦੇ ਮਨ ਦੇ ਵਿੱਚ ਇਹ ਕਿਤੇ ਵਿਚਾਰ ਬਣ ਗਿਆ ਵੀ ਵਾਹਿਗੁਰੂ ਰੁੱਸ ਜਾਂਦਾ ਜਾਂ ਅਸੀਂ ਵਾਹਿਗੁਰੂ ਨਾਲ ਰੁੱਸ ਗਏ, ਗੁਰਮੁਖ ਪਿਆਰਿਓ ਸਾਰੀ ਉਮਰ ਵਾਸਤੇ ਵਿਚਾਰ ਜਿਹੜਾ ਨਾ ਮਾਈਂਡ ਚੋਂ ਨਿਕਲਣਾ ਨਹੀਂ। ਸੋ ਅੱਜ ਇਹਨਾਂ ਦੀ ਦੁਕਾਨ ਤੋਂ ਅਸੀਂ ਸਮਾਨ ਵੀ ਇਹ ਆਪਣੇ ਹੱਥੀਂ ਦਊਗੀ ਔਰ ਪੈਸੇ ਦੇ ਕੇ ਅਸੀਂ ਇਹਦੇ ਕੋਲੋਂ ਚੀਜ਼ ਵੀ ਲੈ ਕੇ ਜਾਣੇ। ਇੱਕ ਤਾਂ ਇਹਨੂੰ ਇਹ ਲੱਗ ਜੂਗਾ ਵੀ ਅਸੀਂ ਇਹਨਾਂ ਦੇ ਘਰ ਆਏ ਹਾਂ, ਰੁੱਸੇ ਨਹੀਂ ਹੈਗੇ। ਸੋ ਆਓ ਆਪਾਂ ਹੁਣ ਰਲ ਮਿਲ ਕੇ, ਜਿਵੇਂ ਬੱਚੀ ਨੇ ਕਿਹਾ ਵੀ ਵਾਹਿਗੁਰੂ ਸਾਡੇ ਕੋਲੋਂ ਰੁੱਸ ਗਏ ਹਨਾ, ਤੇ ਜਿਹੜੇ ਵਾਹਿਗੁਰੂ ਨੇ ਬਈ ਉਹ ਤਾਂ ਹੁਣ ਸਾਡੀ ਦੁਕਾਨ ਤੇ ਨਹੀਂ ਆਉਣਾ ਉਹਨਾਂ ਨੇ। ਸੋ ਆਓ ਆਪਾਂ ਗੁਰਮਤਿ ਗੁਰੂ ਤੋਂ ਮੱਤ ਲੈ ਕੇ ਗੁਰਮਤਿ ਦੇ ਅਨੁਸਾਰ ਆਪਾਂ ਆ ਸਾਡਾ ਸਾਰੇ ਪਰਿਵਾਰ ਹੀ ਬੈਠਾ, ਰਲ ਮਿਲ ਕੇ ਨਾਲੇ ਤਾਂ ਆਪਾਂ ਇਹ ਬੱਚੀ ਨੂੰ ਸਮਝਾਈਏ ਵੀ ਜਿਹੜੇ ਵਾਹਿਗੁਰੂ ਦੀ ਉਹ ਗੱਲ ਕਰਦੀ ਹੈ ਉਹ ਵਾਹਿਗੁਰੂ ਦਾ ਰੰਗ ਰੂਪ ਆਕਾਰ ਕੀ ਹੈ, ਉਹ ਕੌਣ ਹੈ। ਆਪਾਂ ਗੁਰੂ ਤੋਂ ਮੱਤ ਲੈ ਕੇ ਇਸ ਬੱਚੀ ਨੂੰ ਤੇ ਆਪਾਂ ਸਾਰੇ ਰਲ ਮਿਲ ਕੇ ਉਹ ਸੱਚ ਦਾ ਭੇਦ ਲਈਏ। ਜਿਵੇਂ ਹੁਣ ਬੱਚੀ ਨੇ ਕਿਹਾ ਵੀ ਵਾਹਿਗੁਰੂ ਸਾਡੇ ਕੋਲੋਂ ਨਾ ਰੁੱਸ ਕੇ ਚਲੇ ਗਏ ਵੀ ਉਹ ਕਦੇ ਵੀ ਨਹੀਂ ਆਉਣਗੇ। ਹੁਣ ਜੇ ਆਪਾਂ ਦੇਖੀਏ ਗੁਰਮੁਖ ਪਿਆਰਿਓ, ਅਸੀਂ ਪਰਮਾਤਮਾ ਤੋਂ ਰੁੱਸ ਜਾਂਦੇ ਹਾਂ, ਪਰਮਾਤਮਾ ਸਾਡੇ ਕੋਲੋਂ ਨਹੀਂ ਰੁੱਸਦਾ। ਹੁਣ ਜਿਵੇਂ ਆਪਾਂ ਵਿਚਾਰ ਪਹਿਲਾਂ ਵੀਡੀਓ ਦੇ ਵਿੱਚ ਕੀਤੀ ਹੈ ਵੀ ਜੇ ਪਰਮਾਤਮਾ ਨੇ ਸਾਡੇ ਕੋਈ ਮੰਗ ਨਾ ਪੂਰੀ ਕੀਤੀ ਤਾਂ ਅਸੀਂ ਕਹਿੰਦੇ ਵੀ ਅਸੀਂ ਤੇਰੇ ਦਰ ਤੇ ਨਹੀਂ ਆਉਣਾ। ਜਿਵੇਂ ਹੁਣ ਇਹ ਬੱਚੀ ਨੂੰ ਵੀ ਇਹਨੇ ਦੇਖ ਲਿਆ ਨਾ, ਅਸੀਂ ਵੀ ਉਹਨੂੰ ਕਿਹਾ ਵੀ ਲੈ ਮੈਂ ਤੇਰੀ ਦੁਕਾਨ ਤੇ ਨਹੀਂ ਆਉਂਦਾ। ਅਸੀਂ ਮਾੜੀ ਜਿਹੀ ਗੱਲ ਪਿੱਛੇ ਗੁਰੂ ਤੋਂ ਨਾਤਾ ਤੋੜ ਜਾਂਦੇ ਹਾਂ, ਗੁਰੂ ਕਦੇ ਵੀ ਨਾਤਾ ਨਹੀਂ ਤੋੜਦਾ। ਹੁਣ ਮਹਾਰਾਜ ਕੀ ਬਾਣੀ ਦੇ ਵਿੱਚ ਸਮਝਾਉਂਦੇ ਨੇ, ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਸਮਝਾਉਂਦੇ ਨੇ, ਕਹਿੰਦੇ ਸਤਿਗੁਰ ਦਾਤਾ ਦਿਆਲ ਹੈ, ਜਿਸਨੋ ਦਇਆ ਸਦਾ ਹੋਏ। ਹੁਣ ਸਤਿਗੁਰੂ ਦਿਆਲ ਹੈ, ਉਹ ਕਿਰਪਾਲੂ ਹੈ। ਅਸੀਂ ਉਹਦੇ ਕੋਲੋਂ ਭਾਵੇਂ ਜਿੰਨਾ ਮਰਜ਼ੀ ਮੁੱਖ ਮੋੜ ਲਈਏ, ਉਹ ਸਾਡੇ ਨਾਲੋਂ ਕਦੇ ਵੀ ਨਾਰਾਜ਼ ਨਹੀਂ ਹੋ ਸਕਦਾ। ਅਸੀਂ ਤਾਂ ਉਹਦੇ ਕੋਲੋਂ ਨਾਰਾਜ਼ ਹੋ ਜਾਂਦੇ ਹਾਂ ਮਾੜੀ ਜਿਹੀ ਗੱਲ ਪਿੱਛੇ, ਪਰ ਉਹ ਕਦੇ ਵੀ ਨਾਰਾਜ਼ ਨਹੀਂ ਹੁੰਦਾ। ਹੁਣ ਮਹਾਰਾਜ ਕੀ ਵਚਨ ਕਹਿੰਦੇ, ਕਹਿੰਦੇ ਸਤਿਗੁਰ ਅੰਦਰ ਨਿਰਵੈਰ ਹੈ, ਸਭ ਦੇਖਿਆ ਬ੍ਰਹਮ ਇੱਕ ਸੋਏ। ਵੀ ਅਕਾਲ ਪੁਰਖ ਪਰਮਾਤਮਾ ਨਿਰਵੈਰ ਹੈ, ਉਹਦਾ ਕਿਸੇ ਦੇ ਨਾਲ ਵੀ ਵੈਰ ਨਹੀਂ ਹੈ।
ਉਹਨੂੰ ਕਿਸੇ ਦੇ ਨਾਲ ਨਫ਼ਰਤ ਨਹੀਂ ਹੈ, ਉਹਨੂੰ ਸਾਰਿਆਂ ਦੇ ਨਾਲ ਪਿਆਰ ਹੈ। ਜਿੰਨੀਆਂ ਸ੍ਰਿਸ਼ਟੀ ਅਸੀਂ ਦੇਖਦੇ ਹਾਂ ਨਾ, ਫੁਲਵਾੜੀ ਬਾਗਬਾਨੀ, ਇਹ ਅਕਾਲ ਪੁਰਖ ਪਰਮਾਤਮਾ ਦੇ ਸਾਰੇ ਜੀਅ ਨੇ। ਹੁਣ ਮਹਾਰਾਜ ਕਹਿੰਦੇ ਨੇ, ਕੋਟ ਬ੍ਰਹਮਾ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆਂ ਕਾ ਦਾਤਾ ਰੇ, ਪ੍ਰਤਪਾਲੈ ਨਿਤ ਸਾਰ ਸਮਾਲੈ, ਇੱਕ ਗੁਣ ਨਹੀਂ ਮੂਰਖ ਜਾਤਾ ਰੇ। ਕਹਿੰਦੇ ਵੀ ਆ ਸਾਰੇ ਖੰਡ ਬ੍ਰਹਮੰਡ ਦਾ ਉਹ ਪ੍ਰਤਪਾਲਕ ਹੈ, ਮਾਲਕ ਜਿਹੜਾ, ਉਹਨੂੰ ਕਿਸੇ ਨਾਲ ਵੀ ਵੈਰ ਨਹੀਂ, ਉਹ ਸਾਰਿਆਂ ਨੂੰ ਇੱਕੋ ਨਜ਼ਰ ਦੇ ਨਾਲ ਦੇਖਦਾ, ਕਿਸੇ ਨਾਲ ਵੀ ਉਹ ਨਾਰਾਜ਼ ਨਹੀਂ ਹੁੰਦਾ। ਮਹਾਰਾਜ ਕਹਿੰਦੇ ਨੇ ਸਤਿਗੁਰ ਸਭਨਾ ਦਾ ਭਲਾ ਮਨਾਇਂਦਾ। ਹੁਣ ਮਾਲਕ ਤਾਂ ਕਿਸੇ ਦੇ ਕੋਲੋਂ ਨਾਰਾਜ਼ ਹੁੰਦਾ ਨਹੀਂ, ਇਹ ਤਾਂ ਗੁਰਬਾਣੀ ਸਾਨੂੰ ਸਮਝਾਉਂਦੇ ਨੇ। ਮਹਾਰਾਜ ਕਹਿੰਦੇ ਨੇ ਵੀ ਸਭਨਾ ਦਾ ਭਲਾ ਮਨਾਇਂਦਾ, ਸਤਿਗੁਰ ਸਭਨਾ ਦਾ ਭਲਾ ਮਨਾਇਂਦਾ, ਤਿਸ ਦਾ ਬੁਰਾ ਕਿਉਂ ਹੋਏ। ਵੀ ਜਿਹੜਾ ਅਕਾਲ ਪੁਰਖ ਪਰਮਾਤਮਾ ਉਹ ਸਾਰਿਆਂ ਦੀ ਖੈਰ ਮਨਾਉਂਦਾ, ਸਾਰੇ ਉਹਨੂੰ ਪਿਆਰੇ ਲੱਗਦੇ ਨੇ। ਹੁਣ ਆਪਾਂ ਜਦੋਂ ਉਹਦੇ ਕੋਲ ਜਾਂਦੇ ਹਾਂ, ਕਿਉਂਕਿ ਸਾਡੇ ਅੰਦਰ ਮੰਗ ਹੁੰਦੀ ਹੈ ਕਿਸੇ ਨਾ ਕਿਸੇ ਚੀਜ਼ ਦੀ, ਜਦੋਂ ਸਾਡੇ ਅੰਦਰ ਮੰਗ ਹੁੰਦੀ ਹੈ, ਉਹ ਮੰਗ ਪੂਰੀ ਨਹੀਂ ਹੁੰਦੀ। ਜਦੋਂ ਮੰਗ ਪੂਰੀ ਨਹੀਂ ਹੁੰਦੀ, ਅਸੀਂ ਉਹਦੇ ਕੋਲੋਂ ਨਾਰਾਜ਼ ਹੋ ਜਾਂਦੇ ਹਾਂ। ਹੁਣ ਮਹਾਰਾਜ ਕਹਿੰਦੇ ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦਿੰਦਿਆਂ ਤੋਟ ਨਾ ਆਵੀਆ ਅਗਣਤ ਭਰੇ ਭੰਡਾਰ। ਉਹਨੇ ਆ ਜਿੰਨਾ ਵੀ ਖਜ਼ਾਨਾ ਮਾਲਕ ਦੇ ਕੋਲ ਹੈ ਨਾ, ਇਹਨੇ ਆਪਣੇ ਆ ਇੱਕ ਮਨੁੱਖਾ ਬੱਚੇ ਵਾਸਤੇ ਹੀ ਰੱਖਿਆ ਹੈ, ਕਿਉਂਕਿ ਲੋੜਾਂ ਸਾਡੀਆਂ ਨੇ ਸਾਰੀਆਂ। ਹੁਣ ਇੱਕ ਪਸ਼ੂ ਹੈ ਜੀ, ਪਸ਼ੂ ਦੀ ਕੀ ਲੋੜ ਹੈ? ਕੋਈ ਵੀ ਨਹੀਂ ਲੋੜ। ਉਹਨੇ ਤਾਂ ਕੀ ਕਰਨਾ, ਖਾ ਲਿਆ, ਪੀ ਲਿਆ, ਸੌਂ ਲਿਆ, ਬਸ ਇੰਨਾ ਕੁ ਉਹਦਾ ਕਰਮ ਹੈ। ਹੁਣ ਲੋੜਾਂ ਤਾਂ ਸਾਡੀਆਂ ਨੇ, ਸਾਨੂੰ ਲੋੜਾਂ ਨੇ ਸਾਰੀਆਂ ਚੀਜ਼ਾਂ ਦੀਆਂ। ਹੁਣ ਮਹਾਰਾਜ ਕਹਿੰਦੇ ਨੇ ਵੀ ਸਤਿਗੁਰ ਸਭਨਾ ਦਾ ਭਲਾ ਮਨਾਇਂਦਾ, ਉਹ ਕਿਸੇ ਦੇ ਨਾਲ ਵੀ ਨਾਰਾਜ਼ ਨਹੀਂ ਹੁੰਦਾ, ਉਹਦੀ ਸਾਰਿਆਂ ਦੇ ਉੱਤੇ ਕਿਰਪਾ ਹੈ। ਪਰ ਮਹਾਰਾਜ ਕਹੀਂ ਕਹਿੰਦੇ ਨੇ, ਕਹਿੰਦੇ ਨਾਨਕ ਕਰਤਾ ਸਭ ਕੁਛ ਜਾਣਦਾ, ਜਿੰਦੂ ਕਿਸ ਗੁੱਝਾ ਨਾ ਹੋਏ। ਕਹਿੰਦੇ ਵੀ ਉਹ ਪਰਮਾਤਮਾ ਸਾਰਾ ਕੁਛ ਹੀ ਜਾਣਦਾ, ਬਿਨ ਬੋਲਿਆਂ ਸਭ ਕੁਛ ਜਾਣਦਾ। ਉਹਨੂੰ ਪਤਾ ਵੀ ਮੇਰਾ ਬੱਚਾ ਦਰ ਤੇ ਕੀ ਲੈਣ ਵਾਸਤੇ ਆਇਆ, ਕਿਉਂਕਿ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਉਹ ਮਾਲਕ ਜਾਣਦਾ ਵੀ ਬੱਚਾ ਕਿਸ ਚੀਜ਼ ਦਾ ਜੌਹਰੀ ਹੈ। ਸੋ ਗੁਰਮੁਖ ਪਿਆਰਿਓ, ਹੁਣ ਜਿਸ ਤਰ੍ਹਾਂ ਇਹ ਬੱਚੀ ਨੇ ਸਮਝਿਆ ਵੀ ਇਹਨਾਂ ਦੀ ਦੁਕਾਨ ਤੋਂ ਮੈਂ ਰੁੱਸ ਗਿਆ, ਵੀ ਪਤਾ ਨਹੀਂ ਮਾਲਕ ਪਰਮਾਤਮਾ ਸਾਡੇ ਕੋਲੋਂ ਰੁੱਸ ਗਿਆ। ਪਰਮਾਤਮਾ ਕਦੇ ਵੀ ਕਿਸੇ ਕੋਲੋਂ ਨਹੀਂ ਰੁੱਸਦਾ। ਜੇ ਰੁੱਸਦੇ ਹਾਂ ਅਸੀਂ, ਜੇ ਬੇਮੁਖ ਹੁੰਦੇ ਹਾਂ ਅਸੀਂ, ਪਰਮਾਤਮਾ ਸਾਡੇ ਕੋਲੋਂ ਬੇਮੁਖ ਨਹੀਂ ਹੁੰਦਾ। ਪਰਮਾਤਮਾ ਤਾਂ ਸਾਨੂੰ ਸਮਾਂ ਤੇ ਆਵਾਜ਼ ਮਾਰਦਾ।
ਹੁਣ ਪਰਮਾਤਮਾ ਨੂੰ ਅਸੀਂ ਕਿਸ ਤਰ੍ਹਾਂ ਪਹਿਚਾਣ ਕਰੀਏ? ਜਿਵੇਂ ਹੁਣ ਬੱਚੀ ਨੇ ਕਿਹਾ ਵੀ ਪਤਾ ਨਹੀਂ ਇਹੀ ਵਾਹਿਗੁਰੂ ਨੇ। ਹੁਣ ਸਾਨੂੰ ਮਹਾਰਾਜ ਨੇ ਦੱਸਿਆ, ਜਿਵੇਂ ਹੁਣ ਆ ਬੱਚੀ ਨੂੰ ਹਜੇ ਕਿਉਂਕਿ ਇਹ ਛੋਟੀ ਆ, ਹਜੇ ਜੋ ਆਪਾਂ ਵਿਚਾਰ ਕਰਦੇ ਹਾਂ ਇਹਦੇ ਹਜੇ ਉਹ ਗੱਲ ਨਹੀਂ ਪਕੜ 'ਚ ਆਉਂਦੀ। ਪਰ ਹੁਣ ਜੇ ਆਪਾਂ ਦੇਖੀਏ, ਆਪਾਂ ਵੀ ਸਾਰੇ ਜਿੱਦਾਂ ਇਹ ਸੋਚਦੀ ਆ ਉੱਦਾਂ ਹੀ ਆਪਾਂ ਸੋਚਦੇ ਹਾਂ, ਹਨਾ। ਹੁਣ ਸਾਨੂੰ ਮਹਾਰਾਜ ਨੇ ਕਿਹਾ ਵੀ ਜਿਹਨੂੰ ਅਸੀਂ ਵਾਹਿਗੁਰੂ ਕਹਿੰਦੇ ਹਾਂ ਉਹਦੇ ਬਾਰੇ ਸਾਨੂੰ ਪਤਾ ਹੋਣਾ ਚਾਹੀਦਾ ਵੀ ਉਹ ਕੌਣ ਹੈ। ਮਹਾਰਾਜ ਕਹਿੰਦੇ ਰੂਪ ਨਾ ਰੰਗ ਨਾ ਰੇਖ ਕਿਛ, ਤ੍ਰੈ ਗੁਣ ਤੇ ਪ੍ਰਭ ਭਿੰਨ। ਸਾਨੂੰ ਸਮਝ ਆਉਂਦੇ ਨੇ ਚੱਕਰ ਚਿਹਨ ਅਰ ਵਰਨ ਜਾਤ ਅਰ ਪਾਤ ਨਹਨ ਜਹ, ਰੂਪ ਰੰਗ ਰੇਖ ਭੇਖ ਕੋ ਕਹਿ ਨਾ ਸਕਤ ਕਹੈ, ਅਚਲ ਮੂਰਤ ਅਨੁਭਉ ਪ੍ਰਕਾਸ਼। ਵੀ ਜਿਹੜਾ ਉਹ ਪਰਮਾਤਮਾ ਜਿਹਨੂੰ ਵਾਹਿਗੁਰੂ ਕਹਿੰਦੇ ਨੇ, ਉਹ ਪ੍ਰਕਾਸ਼ ਰੂਪ ਪਰਮਾਤਮਾ ਹੈ। ਉਹ ਇੰਨਾ ਦਿਆਲੂ ਹੈ, ਇੰਨਾ ਕਿਰਪਾਲੂ ਹੈ ਵੀ ਉਹ ਮਾੜੀਆਂ ਮਾੜੀਆਂ ਗੱਲਾਂ ਪਿੱਛੇ ਸਾਡੇ ਕੋਲੋਂ ਰੁੱਸਦਾ ਨਹੀਂ। ਸੋ ਹੁਣ ਇਹ ਬੱਚੀ ਹੈ ਜਿਹੜੀ ਆਪਾਂ ਇਹਨੂੰ ਮਿਲਣ ਵਾਸਤੇ ਆਏ ਹਾਂ, ਸੋ ਮਹਾਰਾਜ ਕਿਰਪਾ ਕਰੇ ਵੀ ਇਹਦੇ ਕੋਲੋਂ ਮਾਲਕ ਕਦੇ ਵੀ ਨਾ ਵਿਸਰੇ, ਕਿਉਂਕਿ ਇਹਦਾ ਪ੍ਰੇਮ ਇੰਨਾ ਹੈ। ਦੇਖੋ ਹੁਣ ਕਿੰਨੇ ਇਹਨੇ ਪ੍ਰੇਮ ਦੇ ਨਾਲ ਆਪਣੀ ਦਾਦੀ ਨੂੰ ਕਿਹਾ ਵੀ ਕੀ ਗੱਲ ਵਾਹਿਗੁਰੂ ਸਾਡੇ ਕਦੇ ਵੀ ਦੁਕਾਨ ਤੇ ਨਹੀਂ ਆਉਣਗੇ। ਇਹਦਾ ਮਤਲਬ ਇਹ ਹੋ ਗਿਆ ਵੀ ਇਹਨੂੰ ਪਰਮਾਤਮਾ ਦੇ ਨਾਲ ਪ੍ਰੇਮ ਤੇ ਲਗਾਓ ਹੈ। ਹੁਣ ਜੇ ਅਸੀਂ ਪਰਮਾਤਮਾ ਨੂੰ ਪਾਉਣਾ ਚਾਹੁੰਦੇ ਹਾਂ, ਪਰਮਾਤਮਾ ਨੂੰ ਮਨਾਉਣਾ ਚਾਹੁੰਦੇ ਹਾਂ, ਤਾਂ ਗੁਰਮੁਖ ਪਿਆਰਿਓ ਸਾਨੂੰ ਨਾ ਉਹਦੇ ਸਿਮਰਨ ਦੇ ਨਾਲ ਜੁੜਨਾ ਪੈਣਾ, ਜੇ ਅਸੀਂ ਚਾਹੁੰਦੇ ਹਾਂ ਕਿ ਮਾਲਕ ਖੁਸ਼ ਰਹੇ। ਸੋ ਆਓ ਹੁਣ ਆਪਾਂ ਸਾਰੇ ਸਿਮਰਨ ਦੇ ਨਾਲ ਜੁੜਦੇ ਹਾਂ। ਫਿਰ ਇਹ ਬੱਚੀ ਦੇ ਹੱਥੋਂ ਅਸੀਂ ਓਦਣ ਵਾਂਗੂ ਇਹ ਸਮਾਨ ਲਵਾਂਗੇ ਤਾਂ ਜੋ ਇਹ ਬੱਚੀ ਨੂੰ ਭਰੋਸਾ ਹੋ ਜਾਵੇ ਵੀ ਆਹ ਵਾਹਿਗੁਰੂ ਜਿਹੜਾ ਅਕਾਲ ਪੁਰਖ ਪਰਮਾਤਮਾ ਇਹ ਕਦੇ ਵੀ ਕਿਸੇ ਦੇ ਨਾਲ ਨਹੀਂ ਰੁੱਸਦਾ। ਸੋ ਆਓ ਆਪਾਂ ਸਾਰੇ ਰਲ ਮਿਲ ਕੇ ਗੁਰਮੰਤਰ ਸਿਮਰਨ ਦ੍ਰਿੜ ਕਰੀਏ ਜੀ। ਵਾਹਿਗੁਰੂ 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 ਵਾਹਿਗੁਰੂ।